ਸਾਡਾ ਪੰਜਾਬ, ਚਾਹੇ ਉਹ ਹਿੰਦੂ ਹੋਣ, ਚਾਹੇ ਸਿੱਖ ਹੋਣ, ਚਾਹੇ ਉਹ ਹੋਰ ਧਰਮ ਦੇ ਹੋਣ, ਅਸੀਂ ਦੇਸ਼ 'ਚ ਓਨੇ ਬਿਊਰੋਕਰੈਟਸ, ਆਈਏਐਸ, ਆਈਪੀਐਸ ਪੈਦਾ ਕਿਉਂ ਨਹੀਂ ਕਰ ਰਹੇ ਜੀ?
ਜੇ ਆਪਾਂ ਸਾਊਥ ਨਾਲ ਅੱਜ ਕੰਪੇਅਰ ਕਰੀਏ, ਨਾਰਥ ਨੂੰ ਕੰਪੇਅਰ ਕਰੀਏ, ਤੇ ਸਾਊਥ ਵਾਲੇ ਸਾਡੇ ਤੋਂ ਬਹੁਤ ਅੱਗੇ ਚਲੇ। ਅਸੀਂ ਪੜ੍ਹਨ ਲਿਖਣ ਦੀ ਗੱਲ ਕੀਤੀ ਸੀ, ਅਸੀਂ ਪੜ੍ਹਦੇ ਨਹੀਂ ਹੈ, ਅਸੀਂ ਸਿਰਫ ਰੀਲਾਂ ਤੇ ਆ। ਸਾਡਾ ਜਿਹੜਾ ਅਸੀਂ ਕਹਿੰਦੇ ਹਾਂ ਅਸੀਂ ਪੰਜਾਬੀ ਬਹੁਤ ਆਪਣੇ ਆਪ ਨੂੰ ਹੈ ਵੀ ਵਧੀਆ ਆ, ਹਰ ਫੀਲਡ 'ਚ ਆਪਾਂ ਚੰਗੇ, ਐਜੂਕੇਸ਼ਨ 'ਚ ਅਸੀਂ ਵੀਕ ਰਹੇ। ਪੰਜਾਬ ਵਿੱਚ ਤਾਂ ਅਸੀਂ ਅਕੈਡਮੀ ਨਹੀਂ ਦੇ ਸਕੇ। ਯੂਪੀ, ਬਿਹਾਰ, ਮੱਧ ਪ੍ਰਦੇਸ਼ ਵਰਗੀਆਂ ਸਟੇਟਾਂ ਨੇ ਪੋਲੀਟੀਕਲ ਬੰਦਿਆਂ ਨੇ ਉੱਥੇ ਅਕੈਡਮੀਜ਼ ਖੋਲੀਆਂ ਹੋਈਆਂ ਨੇ। ਪੰਜਾਬ ਦੇ ਵਿੱਚ ਇੱਕ ਵੀ ਕੋਈ ਸਰਕਾਰੀ ਅਕੈਡਮੀ ਨਹੀਂ।
ਆਈਏਐਸ, ਆਈਪੀਐਸ ਬਣਨ ਲਈ ਛੋਟੀ ਜੀ ਟ੍ਰੇਨਿੰਗ ਦੱਸੋ ਕਿ ਸਟੈਪ ਵਨ ਕੀ ਹੈ? ਬੱਚਿਆਂ ਨੂੰ ਤਾਂ ਸਟੈਪ ਵਨ ਹੀ ਨਹੀਂ ਪਤਾ। ਵੈਦ ਸਾਹਿਬ, ਤੁਹਾਡੇ ਵੱਲ ਇਹ ਸਵਾਲ ਹੈ ਜੀ, ਮੈਂ ਕਿਉਂਕਿ ਸਮਾਂ ਵੀ ਹੋ ਰਿਹਾ, ਬਹੁਤ ਸਾਰੇ ਗੈਸਟ ਜਿਹੜੇ ਨੇ, ਸਮਾਂ ਸੀਮਤ ਹੈ, ਕਿ ਅੱਜ ਇਹ ਪ੍ਰੋਬਲਮ ਹੈ ਸਾਡੀ ਕਿ ਅਸੀਂ ਬਿਊਰੋਕਰੈਟਸ ਪੈਦਾ ਨਹੀਂ ਕਰ ਰਹੇ, ਚਰਚਾ ਹੁੰਦੀ ਹੈ। ਮੈਂ ਮੰਨਾ ਭਾਜੀ ਵੱਲ ਵੀ ਸੇਮ ਕੁਐਸਚਨ ਲੈ ਕੇ ਆਉਂਗਾ। ਤੁਸੀਂ ਇੰਨਾ ਚਿਰ ਸਰਵ ਕੀਤਾ, ਫਿਰ ਤੁਸੀਂ ਪੋਲਿਟਿਕਸ ਚ ਆਉਂਦੇ ਹੋ, ਐਮਐਲਏ ਬਣਦੇ ਹੋ, ਅੱਜ ਵੀ ਐਕਟਿਵ ਪੋਲਿਟਿਕਸ ਚੋਂ। ਕਿਉਂ ਸਾਡਾ ਪੰਜਾਬ, ਚਾਹੇ ਉਹ ਹਿੰਦੂ ਹੋਣ, ਚਾਹੇ ਸਿੱਖ ਹੋਣ, ਚਾਹੇ ਉਹ ਹੋਰ ਧਰਮ ਦੇ ਹੋਣ, ਅਸੀਂ ਦੇਸ਼ 'ਚ ਓਨੇ ਬਿਊਰੋਕਰੈਟਸ, ਆਈਏਐਸ, ਆਈਪੀਐਸ ਪੈਦਾ ਕਿਉਂ ਨਹੀਂ ਕਰ ਰਹੇ ਜੀ?
ਸਿਮਰਨ ਜੀ, ਮੈਂ ਥੋੜਾ ਜਿਹਾ ਇਹਦੀ, ਕਿਉਂਕਿ ਬਿਨਾਂ ਹਿਸਟਰੀ ਦੇ ਵਿੱਚ ਗਿਆ ਇਹ ਟੌਪਿਕ ਨੂੰ ਆਪਾਂ ਕੰਪਲੀਟ ਨਹੀਂ ਕਰ ਸਕਦੇ। ਆਪਾਂ ਗੁਰੂ ਸਾਹਿਬਾਨਾਂ ਦੀ ਗੱਲ ਕੀਤੀ ਸੀ, ਆਪਾਂ ਮਹੰਤਾਂ ਦੀ ਗੱਲ ਕੀਤੀ, ਆਪਾਂ ਡੇਰਾਵਾਦ ਦੀ ਗੱਲ ਕੀਤੀ। ਇਹ ਪੰਜਾਬ ਦਾ ਕਲਚਰ ਹੈ ਹਜ਼ਾਰਾਂ ਸਾਲਾਂ ਤੋਂ। ਐਜੂਕੇਸ਼ਨ ਵਾਲਾ ਜਿਹੜਾ ਪਾਰਟ ਸੀ ਨਾ, ਉਹ ਨਾਰਥ ਇੰਡੀਆ ਦੇ ਵਿੱਚ, ਮੈਂ ਇਕੱਲੇ ਪੰਜਾਬ ਦੀ ਨਹੀਂ ਗੱਲ ਕਰਦਾ, ਮੈਂ ਉਸ ਟੌਪਿਕ ਤੇ ਆਉਣਾ ਕਿ ਉਹ ਸਾਡਾ ਵੀਕ ਰਿਹਾ। ਜੇ ਆਪਾਂ ਸਾਊਥ ਨਾਲ ਅੱਜ ਕੰਪੇਅਰ ਕਰੀਏ, ਨਾਰਥ ਨੂੰ ਕੰਪੇਅਰ ਕਰੀਏ, ਤੇ ਸਾਊਥ ਵਾਲੇ ਸਾਡੇ ਤੋਂ ਬਹੁਤ ਅੱਗੇ ਚਲੇ ਗਏ। ਮੈਂ ਟੌਪਿਕ ਨੂੰ ਉੱਨੀ ਸੌ ਸੰਤਾਲੀ ਤੋਂ ਬਾਅਦ ਅਠੱਤਰ ਤੇ ਲੈ ਕੇ ਆਉਣਾ, ਜਦੋਂ ਦੁਨੀਆ ਦੇ ਵਿੱਚ ਟਰਾਂਸਫਾਰਮੇਸ਼ਨ ਟਰਾਂਸਫਾਰਮੇਸ਼ਨ ਹੋ ਰਹੀ ਸੀ। ਪਚੱਤਰ ਤੋਂ ਬਾਅਦ ਸਤੱਤਰ, ਅਠੱਤਰ, ਅੱਸੀ ਤੋਂ ਬਾਅਦ ਸਾਰੀ ਦੁਨੀਆ ਵਿੱਚ, ਇਹ ਨਹੀਂ ਕਿ ਅਮਰੀਕਾ ਸਾਡੇ ਤੋਂ ਬਹੁਤ ਜ਼ਿਆਦਾ ਤਰੱਕੀ ਕਰ ਗਿਆ, ਠੀਕ ਹੈ, ਸਾਡੇ ਤੋਂ ਤੀਹ, ਪੈਂਤੀ, ਚਾਲੀ ਸਾਲ ਐਡਵਾਂਸ ਤੋਂ ਚੱਲ ਰਿਹਾ ਸੀ। ਪੰਜਾਬ ਦੀ ਜਿਹੜੀ ਸਮੱਸਿਆ ਨਾ ਜੀ, ਉਹ ਅਠੱਤਰ ਵਿੱਚ ਸਟਾਰਟ ਹੋ ਗਈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਸੀ, ਮੁਰਾਰਜੀ ਦੇਸਾਈ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਸੀ। ਇੱਕ ਜਿਹੜਾ ਅਠੱਤਰ ਵਾਲਾ ਵਾਕਿਆ, ਉਹਦਾ ਮੈਂ ਜ਼ਿਕਰ ਇਹ ਕਰ ਇਸ ਕਰਕੇ ਕਰਨਾ ਚਾਹੁੰਦਾ, ਪਤਾ ਤੁਹਾਨੂੰ ਸਾਰਿਆਂ ਨੂੰ, ਨਵੀਂ ਜਨਰੇਸ਼ਨ ਨੂੰ ਸ਼ਾਇਦ ਨਾ ਪਤਾ ਹੋਵੇ। ਅਸੀਂ ਪੜ੍ਹਨ ਲਿਖਣ ਦੀ ਗੱਲ ਕੀਤੀ ਸੀ, ਅਸੀਂ ਪੜ੍ਹਦੇ ਨਹੀਂ ਹੈ, ਅਸੀਂ ਸਿਰਫ ਰੀਲਾਂ ਤੇ ਆ ਗਏ, ਸਾਨੂੰ ਹਿਸਟਰੀ ਨਹੀਂ ਪਤਾ। ਮੈਂ ਬੜੇ ਕੁਐਸਚਨਸ ਲੋਕਾਂ ਨੂੰ ਪੁੱਛਦਾ, ਲੋਕਾਂ ਨੂੰ, ਸ਼ਹਿਰ ਵਾਲਿਆਂ ਨੂੰ ਤਾਂ ਬਿਲਕੁਲ ਹੀ ਨਹੀਂ ਪਤਾ, ਹਾਲਾਂਕਿ ਇਸੇ ਫੇਜ਼ ਦੇ ਵਿੱਚੋਂ ਲੰਘੇ ਆ।
ਉਹ ਇੱਕ ਐਸਾ ਇਨਸੀਡੈਂਟ ਸੀ ਜਿਹਨੇ ਪੰਜਾਬ ਨੂੰ ਸ਼ਾਇਦ ਸੌ ਸਾਲ ਪਿੱਛੇ ਲੈ ਗਏ। ਮੈਂ ਗੱਲ ਕਰ ਰਿਹਾ ਵਿਸਾਖੀ ਵਾਲੇ ਦਿਨ, ਜਿੱਦਣ ਨਿਰੰਕਾਰੀ ਸੰਮੇਲਨ ਦੇ ਵਿੱਚ ਉਹ ਲੋਕ ਆ ਰਹੇ ਸੀਗੇ, ਉਹਨਾਂ ਨੂੰ ਉੱਥੇ ਮਾਰ ਦਿੱਤਾ ਗਿਆ। ਉਹਦੀ ਬੈਕਗ੍ਰਾਉਂਡ ਕੀ ਸੀ? ਉਹਦੀ ਬੈਕਗ੍ਰਾਉਂਡ ਇਨ ਸ਼ਾਰਟ ਇਹ ਸੀ ਕਿ ਚੀਫ ਮਿਨਿਸਟਰ ਨੂੰ ਇਹ ਕਿਹਾ ਗਿਆ ਇੰਟੈਲੀਜੈਂਸੀਜ਼ ਵੱਲੋਂ, ਪੋਲੀਟੀਕਲ ਲੀਡਰਾਂ ਨੇ ਵੀ ਕਿਹਾ ਕਿ ਇਹ ਸਮਾਗਮ ਨਾ ਹੋਣ ਦਿਓ, ਇੱਥੇ ਹੈ। ਨੰਬਰ ਇੱਕ, ਚਲੋ ਸਮਾਗਮ ਤੁਸੀਂ ਅਲਾਉ ਕਰ ਦਿੱਤਾ। ਉਸ ਤੋਂ ਬਾਅਦ ਉਹ ਬੰਦੇ ਸਿੰਘ ਉੱਥੋਂ ਚੌਕ ਮਹਿਤਾ ਤੋਂ ਚੱਲ ਪਏ। ਇਨ ਬਿਟਵੀਨ ਉਹਨਾਂ ਨੂੰ ਕਿਸੇ ਨੇ ਰੋਕਿਆ ਹੀ ਨਹੀਂ ਤੇ ਤਾੜ ਤਾੜ ਗੋਲੀਆਂ ਚੱਲੀਆਂ ਤੇ ਉਹ ਬੰਦੇ ਮਰ ਗਏ। ਉੱਥੋਂ ਇੱਕ ਪੰਜਾਬ ਦੀ ਬਹੁਤ ਵੱਡੀ ਤਰਾਸਦਗੀ ਸ਼ੁਰੂ ਹੋ ਗਈ। ਅੱਸੀ ਦਾ ਦੌਰ ਆ ਗਿਆ, ਬਿਆਨਵੇਂ, ਸਮਝੌਤੇ ਹੋਏ ਨਹੀਂ ਹੋਏ, ਉਹ ਬੜਾ ਲੰਬਾ ਵਿਸ਼ਾ ਹੈ। ਮੈਂ ਅਕਸਰ ਸਿਮਰਨ ਇੱਕ ਕਿਤਾਬ ਦਾ ਨਾ ਐਗਜ਼ਾਮਪਲ ਦਿੰਦਾ, ਦੋ ਰਾਦਰ, ਇੱਕ ਮਾਰਕ ਤੁਲੀ ਦੀ Last Battle of Missus Indira Gandhi, Satish Jacob ਨੇ ਲਿਖੀ ਸੀ। ਇੱਕ ਜਗਤਾਰ ਸਿੰਘ ਜਿਹੜੇ ਸਾਡੇ ਇੰਡੀਅਨ ਐਕਸਪ੍ਰੈਸ ਦੇ ਜਿਹੜੇ ਉਸ ਟਾਈਮ ਸੀਗੇ, ਰਿਵਰਸ ਔਨ ਫਾਇਰ, ਪੰਜਾਬੀ ਵਿੱਚ ਵੀ ਉਹ ਬੁੱਕ ਆ ਗਈ।
ਜੀ
ਮੈਂ ਇੱਕ ਬੇਨਤੀ ਕਰਨੀ ਚਾਹੂੰਗਾ, ਮੈਂ ਸਿਮਰਨ ਤੁਹਾਡਾ ਧੰਨਵਾਦੀ ਹਾਂ, ਥੋੜਾ ਟਾਈਮ ਜ਼ਰੂਰ ਲੈ ਰਿਹਾ, ਕਿ ਇਹ ਚੀਜ਼ਾਂ ਨਾ ਸਾਡੇ ਬੱਚਿਆਂ ਨੂੰ ਜ਼ਰੂਰ ਪੜ੍ਹਾਓ।
ਜੀ ਜੀ ਪਲੀਜ਼।
ਪੰਜਾਬੀ 'ਚ ਮੈਂ ਕੱਲ੍ਹ ਹੀ ਜਗਤਾਰ ਸਿੰਘ ਪਰਸੋਂ ਗੱਲ ਕੀਤੀ ਸੀ, ਮੈਨੂੰ ਪੁੱਛਿਆ ਕਿ ਤੁਹਾਡਾ ਪੰਜਾਬੀ ਦਾ ਵਰਸ਼ਨ ਵਰਜਨ ਆ ਗਿਆ ਹੋਇਆ, ਤੁਹਾਨੂੰ ਪਤਾ ਲੱਗੂ ਕਿ ਜਿਹੜਾ ਸਵਾਲ ਤੁਸੀਂ ਅੱਜ ਮੇਰੇ ਵਾਸਤੇ ਖੜਾ ਕੀਤਾ ਕਿ ਪੰਜਾਬ ਦਾ ਜਿਹੜਾ ਨੌਜਵਾਨ ਹੈ ਸਿਵਲ ਸਰਵਿਸਿਜ਼ ਵੱਲ ਕਿਉਂ ਨਹੀਂ ਜਾ ਰਿਹਾ, ਬੜੇ ਰੀਜ਼ਨਸ ਨੇ। ਪੰਜਾਬ ਦੀ ਪ੍ਰੋਬਲਮ ਅਠੱਤਰ ਤੋਂ ਲੈ ਕੇ ਪਚਾਨਵੇਂ, ਸਤਾਨਵੇਂ, ਅਠਾਨਵੇਂ ਤੱਕ ਰਹੀ, ਅਸੀਂ ਬਹੁਤ ਪਿੱਛੇ ਚਲੇ ਗਏ। ਇਸੇ ਸਮੇਂ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਵਰਲਡ ਦੀ ਟਰਾਂਸਫਾਰਮ ਟਰਾਂਸਫਾਰਮੇਸ਼ਨ ਹੋਈ ਹੈ। ਹੁਣ ਐਜੂਕੇਸ਼ਨ ਦੀ ਕਮੀ, ਫਿਰ ਆ ਜਾਓ, ਸਾਡਾ ਜਿਹੜਾ ਅਸੀਂ ਕਹਿੰਦੇ ਹਾਂ ਅਸੀਂ ਪੰਜਾਬੀ ਬਹੁਤ ਆਪਣੇ ਆਪ ਨੂੰ ਹੈ ਵੀ ਵਧੀਆ ਆ, ਹਰ ਫੀਲਡ 'ਚ ਆਪਾਂ ਚੰਗੇ, ਐਜੂਕੇਸ਼ਨ 'ਚ ਅਸੀਂ ਵੀਕ ਰਹੇ। ਸਾਡੀ ਜਿਹੜੀ ਸਕੂਲਾਂ ਦੀ ਐਜੂਕੇਸ਼ਨ ਪਿੰਡਾਂ ਦੀ ਵੀ ਸੀ, ਸ਼ਹਿਰਾਂ ਦੀ ਵੀ ਸੀ, ਅਸੀਂ ਉਸ ਲੈਵਲ ਤੇ ਜਾ ਨਹੀਂ ਸਕੇ। ਮੈਂ ਇੱਕ ਐਗਜ਼ਾਮਪਲ ਆਪਣੀ ਦਿੰਦਾ। ਮੈਂ ਟੈਂਥ ਤੱਕ ਪੰਜਾਬੀ ਸਕੂਲ 'ਚ ਪੜ੍ਹਿਆ, ਨੌਵੀਂ ਦਸਵੀਂ ਦੇ ਵਿੱਚ ਸੈਂਟੈਂਸ ਅੰਗਰੇਜ਼ੀ ਦੇ ਸਿਖਾਏ ਗਏ। ਹਾਲਾਂਕਿ ਮੈਂ ਕਿਉਂਕਿ ਮੇਰਾ ਪੜ੍ਹਿਆ ਲਿਖਿਆ ਪਰਿਵਾਰ ਸੀ, ਮੇਰੇ ਚਾਚਾ ਜੀ ਉੱਨੀ ਸੌ ਸੱਠ ਬੈਚ ਦੇ ਪੀਸੀਐਸ ਅਫਸਰ ਸੀ, ਲੇਕਿਨ ਉਹ ਜਿਹੜੀ ਇੱਕ ਇਨਸਟਿੰਕਟ ਵੀਕਨੈਸ ਸੀ ਨਾ ਇੰਗਲਿਸ਼ ਦੀ, ਉਹਨੇ ਵੀ ਸਾਨੂੰ ਬੜਾ ਮਾਰਿਆ। ਮੈਂ ਇੱਕ ਇੰਟਰਵਿਊ 'ਚ ਗਿਆ,
ਇੰਗਲਿਸ਼ ਆਉਂਦੀ ਨਹੀਂ ਸੀ ਸ਼ੁਰੂ ਚ,
ਟੈਂਥ ਤੱਕ ਟੈਂਥ ਤੱਕ ਪੰਜਾਬੀ ਸਕੂਲ 'ਚ ਪੜ੍ਹੇ ਨਾ ਜੀ। ਮੈਂ ਆਈਏਐਸ ਦੀ ਪਹਿਲੀ ਇੰਟਰਵਿਊ 'ਚ ਗਿਆ। ਇਹ ਮੈਂ ਤਾਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਮੇਰਾ ਜਿਹੜਾ ਪਹਿਲਾ ਆਈਏਐਸ ਦੀ ਇੰਟਰਵਿਊ ਸੀ, ਉਹਦਾ ਜਿਹੜਾ ਚੇਅਰਮੈਨ ਸੀ ਬੋਰਡ ਦਾ, ਉਹ ਜਗਦੀਸ਼ ਰਾਜਨ ਸੀ।
ਹੂੰ
ਉਹ ਮੈਨੂੰ ਉੱਨੀ ਸੌ ਗਿਆਰਾਂ ਦਾ ਸਵਾਲ ਪੁੱਛ ਰਿਹਾ ਤੇ ਮੈਂ ਅਠਾਰਾਂ ਸੌ ਸਤਵੰਜਾ ਦੀ ਬੈਟਲ ਸ਼ੁਰੂ ਕਰਤੀ, ਕਿਉਂਕਿ ਸਵਾਲ ਚੰਗੀ ਤਰ੍ਹਾਂ ਸਮਝ ਨਹੀਂ ਆਇਆ। ਲੇਕਿਨ ਹਾਂਜੀ, ਵੀਕ ਵੀਕਨੈਸ, ਇਹਦੇ 'ਚ ਕੋਈ ਦੋ ਰਾਵਾਂ ਨਹੀਂ।
ਉਹ ਇੰਗਲਿਸ਼ ਚ ਸੀ ਤਾਂ ਕਰਕੇ, ਇੰਗਲਿਸ਼ ਚ ਸੀ ਸਵਾਲ, ਇੰਗਲਿਸ਼ ਦੀ ਵੀਕਨੈਸ।
ਹਾਂ, ਮਤਲਬ ਕਿ ਤੁਹਾਨੂੰ ਮੈਂ ਕਮਜ਼ੋਰੀ ਦੱਸਦਾ, ਇਹ ਇਕੱਲੀ ਮੇਰੀ ਪ੍ਰੋਬਲਮ ਨਹੀਂ ਸੀ, ਮੈਂ ਤਾਂ ਹਾਲੇ ਬਾਕੀ ਮੁੰਡਿਆਂ ਨਾਲੋਂ ਕਿਤੇ ਵੱਧ ਸੀ।
ਹਾਂ,
ਲਾਅ ਕਰ ਚੁੱਕਿਆ ਸੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ, ਲੇਕਿਨ ਉਸ ਲੈਵਲ ਤੇ ਜਾ ਕੇ ਮੈਂ ਫੰਬਲ ਕੀਤਾ। ਇਹ ਪ੍ਰੋਬਲਮ ਕੱਲੀ ਸਿਵਲ ਸਰਵਿਸ 'ਚ ਨਹੀਂ ਆਈ।
ਉਹ ਕਲੀਅਰ ਨਹੀਂ ਹੋਈ।
ਨਹੀਂ, ਮੈਂ ਗਰੁੱਪ ਬੀ ਸਰਵਿਸ 'ਚ ਆਇਆ ਫਸਟ ਅਟੈਂਪਟ ਵਿੱਚ, ਪੀਸੀਐਸ ਵਿੱਚ ਵੀ ਮੈਂ ਗਰੁੱਪ ਬੀ ਆਪਣੇ ਅਲਾਈਡ ਸਰਵਿਸ ਵਿੱਚ ਫਸਟ ਅਟੈਂਪਟ ਵਿੱਚ ਆਇਆ, ਕਿਉਂਕਿ ਮੇਰੇ ਰਿਟਨ 'ਚੋਂ ਬਹੁਤ ਅੱਛੇ ਐਗਜ਼ਾਮ ਸੀ।
ਸਰ, ਟੋਕ ਰਿਹਾ ਥੋੜਾ ਜਿਹਾ, ਬੜਾ ਇੰਪੋਰਟੈਂਟ ਹੈ। ਆਈਏਐਸ ਆਈਪੀਐਸ ਬਣਨ ਲਈ ਛੋਟੀ ਜੀ ਟ੍ਰੇਨਿੰਗ ਦੱਸੋ ਕਿ ਸਟੈਪ ਵਨ ਕੀ ਹੈ? ਬੱਚਿਆਂ ਨੂੰ ਤਾਂ ਸਟੈਪ ਵਨ ਹੀ ਨਹੀਂ ਪਤਾ।
ਉਹ ਇਸ ਕਰਕੇ ਜਿਹੜੀ ਸਿਮਰਨ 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 ਆਪਾਂ ਖਿਡਾਰੀ ਪੈਦਾ ਕਰਦੇ ਹਾਂ।
ਕਿਹੜੀ ਕਦੋਂ ਤੋਂ ਕਦੋਂ ਤੋਂ ਥਾਟ ਬਣ ਜੇ, ਮਤਲਬ ਛੇਵੀਂ, ਸੱਤਵੀਂ, ਅੱਠਵੀਂ, ਕਦੋਂ ਜ਼ਿਹਨ ਚ ਆ ਜੇ ਵੀ ਮੇਰਾ ਬੱਚਾ ਆਈਏਐਸ ਬਣੂਗਾ?
ਖਿਡਾਰੀ ਉਹ ਵਧੀਆ ਪੈਦਾ ਹੁੰਦੇ ਆ ਜਿਨ੍ਹਾਂ ਦੇ ਪੇਰੈਂਟਸ ਬਚਪਨ ਤੋਂ ਉਹਨਾਂ ਨੂੰ ਉਸ ਖੇਡ ਵੱਲ ਲਾ ਲੈਂਦੇ ਆ। ਇੱਥੇ ਜਿਹੜੀ ਪ੍ਰੋਬਲਮ ਆਈ ਹੈ, ਇੱਥੇ ਸਾਨੂੰ ਸਿਵਲ ਸਰਵਿਸਿਜ਼ ਬਾਰੇ ਅੱਜ ਵੀ ਮੈਂ ਕਹਿਣਾ ਕਿ ਬਹੁਤ ਘੱਟ ਅਕੈਡਮੀਆਂ ਨੇ। ਪੰਜਾਬ ਵਿੱਚ ਤਾਂ ਅਸੀਂ ਅਕੈਡਮੀ ਨਹੀਂ ਦੇ ਸਕੇ। ਯੂਪੀ, ਬਿਹਾਰ, ਮੱਧ ਪ੍ਰਦੇਸ਼ ਵਰਗੀਆਂ ਸਟੇਟਾਂ ਨੇ ਪੋਲੀਟੀਕਲ ਬੰਦਿਆਂ ਨੇ ਉੱਥੇ ਅਕੈਡਮੀਜ਼ ਖੋਲੀਆਂ ਹੋਈਆਂ ਨੇ। ਪੰਜਾਬ ਦੇ ਵਿੱਚ ਇੱਕ ਵੀ ਕੋਈ ਸਰਕਾਰੀ ਅਕੈਡਮੀ ਨਹੀਂ ਹੈ। ਅੰਮ੍ਰਿਤਸਰ ਜ਼ਰੂਰ ਇੱਕ ਯੂਨੀਵਰਸਿਟੀ ਦੇ ਵਿੱਚ ਇੱਕ ਕੋਚਿੰਗ ਸੈਂਟਰ ਹੈ, ਲੇਕਿਨ ਉਹ ਕੋਚਿੰਗ ਸੈਂਟਰ ਦੀ ਹਾਲਤ ਇਹ ਹੈ ਕਿ ਅਸੀਂ ਦਿੱਲੀ ਨਾਲ ਆ, ਨਾਲ ਦਿੱਲੀ ਹੈ ਤਿੰਨ ਸੌ ਪੱਚੀ ਕਿਲੋਮੀਟਰ ਤੇ, ਅਸੀਂ ਮੈਚ ਹੀ ਨਹੀਂ ਕਰ ਪਾਉਂਦੇ। ਸੋ ਜਿਹੜੀ ਸਾਡੀ ਇੱਥੇ ਵੀਕਨੈਸ ਹੈ ਕਿ ਜਿਹੜੀ ਸਾਡੀ
ਪਰ ਤੁਸੀਂ ਦੇਖੋ, ਬਿਹਾਰ, ਯੂਪੀ ਚ ਇੰਨੀ ਗਰੀਬੀ ਦੇ ਬਾਵਜੂਦ ਉਹ ਜਿਵੇਂ ਫਿਲਮ ਆਈ ਸੀ ਬਾਰ੍ਹਵੀਂ ਪਾਸ, ਬਾਰ੍ਹਵੀਂ ਫੇਲ ਸ਼ਾਇਦ, ਉਹ ਕਿੰਨੀ ਕਮਾਲ।
ਸਿਮਰਨ ਸਿਮਰਨ ਇਹੋ ਜਿਹੀਆਂ ਤਾਂ ਸਟੋਰੀਜ਼ ਬਹੁਤ ਨੇ, ਇੱਕ ਸਟੋਰੀ ਨਹੀਂ ਹੈ।
ਹਾਂ,
ਜਦੋਂ ਮੈਂ ਤੁਹਾਨੂੰ ਗੱਲ ਦੱਸ ਰਿਹਾ, ਜਿਹੜੀ ਤੁਸੀਂ ਬਾਰ੍ਹਵੀਂ ਫੇਲ ਦੀ ਗੱਲ ਕਰਦੇ ਹੋ, ਪ੍ਰੈਪ ਦੇ ਵਿੱਚ ਮੈਂ ਸਾਇੰਸ ਸਬਜੈਕਟ ਲੈ ਲਏ, ਮੈਂ ਫੇਲ ਹੋ ਗਿਆ। ਮੈਂ ਆਪ ਇਲੈਵਨਥ ਕਲਾਸ ਦੇ ਵਿੱਚ ਫੇਲ ਹੋ ਗਿਆ ਗਵਰਨਮੈਂਟ ਕਾਲਜ।
ਪਰ ਅਸੀਂ ਬਾਹਰ ਚਲੇ ਜਾਂਦੇ ਨਾ। ਮਾਈਕ ਦਿਓਗੇ ਇੱਕ ਮਿੰਟ ਮੱਲੀ ਸਾਹਿਬ ਨੂੰ? ਮੱਲੀ ਸਾਹਿਬ ਤੁਸੀਂ।
ਇੱਕ ਮਿੰਟ ਸਿਮਰਨ, ਇੱਕ ਮਿੰਟ ਮੈਨੂੰ ਕੰਪਲੀਟ ਕਰ ਲੈਣ।
ਜੀ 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 ਜੀ
ਜਿਹੜਾ ਸਿਵਲ ਸਰਵਿਸ ਦਾ ਰੁਝਾਨ ਆ, ਉਹ ਸਾਡੇ ਵਿੱਚ ਇਸ ਕਰਕੇ ਕਿ ਸਾਡੇ ਪਿੰਡਾਂ ਦੇ ਮੁੰਡੇ ਅੱਜ ਵੀ ਮੈਂ ਦਾਅਵੇ ਨਾਲ ਕਹਿਣਾ ਸਿਮਰਨ, ਫਲੂਐਂਟ ਇੰਗਲਿਸ਼ ਨਹੀਂ ਬੋਲ ਪਾਉਂਦੇ। ਇਸ ਗੱਲੋਂ ਡਰਦੇ ਹੀ ਨਹੀਂ ਅਪੀਅਰ ਹੁੰਦੇ ਐਗਜ਼ਾਮ ਦੇ ਵਿੱਚ, ਕਿਉਂਕਿ ਸਾਡੀ ਜਿਹੜੀ ਬੇਸਿਕ ਐਜੂਕੇਸ਼ਨ ਚਾਹੀਦੀ ਸੀ ਉਹ ਉਸ ਲੈਵਲ ਦੀ ਅੱਜ ਵੀ ਨਹੀਂ ਹੈ। ਇਹਦੇ ਵਿੱਚ ਮੈਂ ਇਰਰਿਸਪੈਕਟਿਵ ਆਫ ਐਨੀ ਸਰਕਾਰ, ਚਾਹੇ ਮੈਂ ਕਾਂਗਰਸ ਦਾ ਐਮਐਲਏ ਰਿਹਾ, ਸਾਡੀਆਂ ਕਾਂਗਰਸ ਸਰਕਾਰਾਂ ਵੀ, ਦੂਜੀਆਂ ਸਰਕਾਰਾਂ ਵੀ ਇਸ ਫਰੰਟ ਤੇ ਫੇਲ ਹੋਈਆਂ ਨੇ।
ਨਹੀਂ ਅੱਜ ਵੀ
ਉਹ ਮਿਆਰ ਅਸੀਂ ਆਪਣੇ ਬੱਚਿਆਂ ਨੂੰ ਨਹੀਂ ਦੇ ਸਕਦੇ। ਇਸੇ ਕਰਕੇ ਬੱਚਿਆਂ ਨੇ, ਕਿਉਂਕਿ ਬੱਚਿਆਂ ਨੂੰ ਓਪਰਚੁਨਿਟੀ ਚਾਹੀਦੀ। ਅੱਜ ਦਾ ਜਿਹੜਾ ਜ਼ਮਾਨਾ, ਇੱਕ ਮਿੰਟ, ਜਿਹੜਾ ਅੱਜ ਦਾ ਯੁੱਗ ਹੈ, ਸੋਸ਼ਲ ਮੀਡੀਆ ਦਾ ਯੁੱਗ ਹੈ, ਬੱਚੇ ਦੇਖਦੇ ਨੇ ਵੀ ਸਾਡਾ ਕਜ਼ਨ ਜਿਹੜਾ ਅੱਜ ਤੋਂ ਵੀਹ ਸਾਲ ਪਹਿਲਾਂ ਗਿਆ ਸੀ ਕੈਨੇਡਾ 'ਚ ਜਾਂ ਅਮਰੀਕਾ 'ਚ, ਉਹ ਵਧੀਆ ਕਾਰ 'ਚ ਚੜ੍ਹਿਆ ਪਿਆ, ਤਾਂ ਉੱਥੋਂ ਵਧੀਆ ਵਧੀਆ ਫੋਟੋਆਂ ਆਉਂਦੀਆਂ ਨੇ। ਉਹ ਬੱਚੇ ਦਾ ਵੀ ਮਨ ਲਲਚਾਉਂਦਾ। ਉਹ ਸਿਵਲ ਸਰਵਿਸਿਜ਼ ਵੱਲ ਨੂੰ ਕਿਉਂ ਤੁਰਨਗੇ? ਉਹ ਤਾਂ ਉੱਥੇ ਜਿਹੜੀ ਚਕਾਚੌਂਧ ਲਾਈਫ ਹੈ।
ਇਹ ਇਸ ਕਰਕੇ ਕਹਿ ਰਿਹਾ, ਗੁਰਿੰਦਰ ਮੱਲੀ ਸਾਹਿਬ ਆਏ ਅੱਜ, ਇਹਨਾਂ ਦਾ ਅਸੀਂ ਸਨਮਾਨ ਵੀ ਕਰਨਾ ਹੈ। ਮੱਲੀ ਸਾਹਿਬ, ਤੁਸੀਂ ਕਿਉਂ ਗਏ ਪੰਜਾਬ ਛੱਡ? ਹਾਲਾਂਕਿ ਅੱਜ ਮਾਣ ਨਾਲ ਕਹਿੰਦੇ ਆ ਕਿ ਆਸਟ੍ਰੇਲੀਆ 'ਚ ਸਿਡਨੀ 'ਚ ਜੇ ਕੋਈ ਟੌਪ ਦਸ ਪੰਜਾਬੀਆਂ 'ਚ ਨਾਂ ਹੈ ਤਾਂ ਸਾਡੇ ਭਰਾ ਦਾ ਨਾਮ ਹੈ। ਅੱਜ ਇਹਦਾ ਸਨਮਾਨ ਵੀ ਅਸੀਂ ਇਹਨਾਂ ਦਾ ਪੰਜਾਬ ਦਾ ਮਾਣ ਅਵਾਰਡ ਨਾਲ ਕਰਨਾ ਹੈ ਅੱਜ ਤੁਹਾਡੇ ਰਾਹੀਂ। ਪਰ ਤੁਸੀਂ ਗਏ ਤਾਂ ਕਿਉਂ ਗਏ ਬਾਈ ਛੱਡ ਕੇ ਇੱਥੋਂ?
ਪਹਿਲਾਂ ਤਾਂ ਸਾਰਿਆਂ ਦਾ ਹੈਲੋ ਹੈਲੋ ਹਾਂਜੀ, ਦੇਖੋ ਜੀ, ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ।
ਥੋੜਾ ਨੇੜੇ ਕਰ ਲਓ। ਮਾਈਕ ਨੇੜੇ ਕਰ ਲਓ ਬਾਈ।
ਹੈਲੋ, ਧੰਨਵਾਦ ਸਾਰਿਆਂ ਦਾ ਬਹੁਤ ਬਹੁਤ। ਮੇਰੇ ਲਈ ਬੜਾ ਭਾਗਾਂ ਵਾਲਾ ਟਾਈਮ ਹੈ ਕਿ ਤੁਹਾਡੀ ਸਾਰਿਆਂ ਦੀ ਸੰਗਤ ਕਰਨ ਦਾ ਮੌਕਾ ਮਿਲਿਆ। ਦੂਜੇ ਨੰਬਰ ਤੇ ਵੇਖੋ, ਜਿੱਦਾਂ ਤੁਹਾਡਾ ਸਵਾਲ ਸੀਗਾ ਵੀ ਬਾਹਰ ਜਾਣ ਦਾ, ਜਿਹੜੇ ਟਾਈਮ ਮੈਂ ਗਿਆ ਸੀ ਅਠਾਰਾਂ ਉੱਨੀ ਸਾਲ ਪਹਿਲਾਂ ਜੀ, ਉਸ ਟਾਈਮ ਦੇ ਵਿੱਚ ਕੋਈ ਵੀ ਬੰਦਾ ਸ਼ੌਂਕ ਨਾਲ ਨਹੀਂ ਸੀ ਜਾਂਦਾ। ਅੱਜ ਕੱਲ੍ਹ ਦਾ ਜਿਹੜਾ ਰੁਝਾਨ ਹੈ, ਅੱਜ ਕੱਲ੍ਹ ਸ਼ੌਂਕ ਜ਼ਿਆਦਾ। ਜਿੱਦਾਂ ਭਾਜੀ ਉਹਨਾਂ ਨੇ ਕਿਹਾ ਵੀ ਵੇਖਾ ਦੇਖੀ, ਫੋਟੋਆਂ ਦੇਖ ਕੇ, ਰੀਲਾਂ ਦੇਖ ਕੇ। ਉਦੋਂ ਇਸ ਤਰ੍ਹਾਂ ਸੀ ਵੀ ਹਾਲਾਤ ਅੱਜ ਵੀ ਉਵੇਂ ਹੀ ਨੇ ਤੇ ਪਹਿਲਾਂ ਵੀ ਉਦਾਂ ਹੀ ਸੀਗੇ, ਕੁਝ ਬਦਲਿਆ ਨਹੀਂ ਉਸ ਟਾਈਮ ਦੇ ਵਿੱਚ। ਜੌਬਾਂ ਅੱਜ ਵੀ ਜ਼ਿਆਦਾ ਨਹੀਂ ਅਵੇਲੇਬਲ ਹੈਗੀਆਂ ਇੱਥੇ। ਜੇ ਕਹੀਏ ਵੀ ਯੂਥ ਨੂੰ ਆਪਾਂ ਰੋਕ ਸਕਦੇ ਹਾਂ, ਇਹ ਝੂਠੀ ਗੱਲ ਹੈ ਮੇਰੇ ਹਿਸਾਬ ਨਾਲ। ਪਰ ਅੱਜ ਲੋੜ ਤੋਂ ਵੱਧ ਲੋਕ ਜਾ ਰਹੇ ਆ ਰੀਸਾਂ ਦੇ ਨਾਲ। ਸਰ ਸਕਦਾ ਬਹੁਤੇ ਲੋਕਾਂ ਦੇ ਇੱਥੇ ਪੱਚੀ ਪੱਚੀ ਪੰਜਾਹ ਪੰਜਾਹ ਕਿੱਲਿਆਂ ਵਾਲੇ ਲੋਕ ਜਾ ਰਹੇ ਆ, ਜਿਹੜਾ ਬੜਾ ਦੁਖਾਂਤ ਹੈ। ਰਹੀ ਗੱਲ ਜਿੱਦਾਂ ਤੁਸੀਂ ਮੈਨੂੰ ਕਿਹਾ ਸੀਗਾ, ਤੇ ਮੈਂ ਵੀ ਉਸੇ ਕੜੀ ਦੇ ਹੀ ਇੱਕ ਉਸੇ ਮਜਬੂਰੀ 'ਚ ਗਿਆ ਸੀ ਵੀ ਇੱਥੇ ਅੱਗੇ ਕਰਨਾ ਕੀ ਹੈ। ਤੇ ਮੇਰੇ ਸੰਗੀ ਸਾਥੀ ਯਾਰ ਮਿੱਤਰ ਪਹਿਲਾਂ ਹੀ ਉੱਥੇ ਸੀਗੇ ਤੇ ਉਹਨਾਂ ਦੀ ਹੱਲਾਸ਼ੇਰੀ ਦੇ ਨਾਲ ਅਸੀਂ ਵੀ ਜਹਾਜ਼ ਚੜ੍ਹ ਗਏ ਜੀ। ਇਹ ਇੱਕ ਕਾਰਨ ਬਣਿਆ।